ਰੌੜਾਂ ਉਹਨਾਂ ਦੇ ਕੋਲ, ਲੋਹੇ ਦੀਆਂ ਰੌੜਾਂ, ਤੇਲ ਦੀਆਂ ਪੀਪੀਆਂ ਪੰਜ ਪੰਜ ਲੀਟਰ ਦੀਆਂ।
ਬਈ ਭਾਈ ਏਕਾ ਰੱਖਣਾ।
ਇੱਜ਼ਤਾਂ ਲੁੱਟੀਆਂ ਗਈਆਂ ਨੇ, ਵੀ ਇਹ ਘਟਨਾ ਇੱਥੇ ਵੀ ਵਾਪਰ ਸਕਦੀ ਹੈ।
ਉਸ ਟਾਈਮ ਪ੍ਰਧਾਨ ਵੀ ਗੁਰਦੁਆਰੇ ਦਾ ਮੈਂ ਹੀ ਸੀਗਾ।
ਨਵੰਬਰ ਦੇ ਪਹਿਲੇ ਹਫ਼ਤੇ ਤੱਕ ਕਤਲੇਆਮ ਚੱਲਦਾ, ਪਰ ਬੇਅੰਤ ਸਿੰਘ ਦਾ ਜਿਹੜਾ ਜੱਦੀ ਪਿੰਡ ਸੀ ਮਲੋਆ, ਉਹ ਕਿਸ ਤਰ੍ਹਾਂ ਬਚਿਆ? ਤਾਂ ਪਿੰਡ ਦੇ ਵਸਨੀਕ ਸਾਡੇ ਨਾਲ ਨੇ, ਇੱਕ ਤਾਂ ਉਹਨਾਂ ਦੇ ਭਤੀਜੇ ਨੇ, ਇੱਕ ਉਹਨਾਂ ਦੇ ਕਲਾਸਮੇਟ ਨੇ, ਜਮਾਤੀ ਨੇ। ਤਾਂ
ਅਸੀਂ ਪਰਵਾਹ ਨਹੀਂ ਤੀ ਕਰਦੇ ਉਸ ਟਾਈਮ। ਉਸ ਟਾਈਮ ਪ੍ਰਧਾਨ ਵੀ ਗੁਰਦੁਆਰੇ ਦਾ ਮੈਂ ਹੀ ਸੀਗਾ।
ਦੇ ਵਿੱਚ ਇਹ ਗੱਲ ਹੈ ਸੀ ਕਿ ਦਿੱਲੀ 'ਚ ਜਿਸ ਤਰ੍ਹਾਂ ਸਾੜ ਫੂਕ ਹੋਈ ਆ, ਸਿੱਖਾਂ ਦੇ ਕਤਲ ਹੋਏ ਨੇ, ਉੱਥੇ ਇੱਜ਼ਤਾਂ ਲੁੱਟੀਆਂ ਗਈਆਂ ਨੇ, ਵੀ ਇਹ ਘਟਨਾ ਇੱਥੇ ਵੀ ਵਾਪਰ ਸਕਦੀ ਹੈ।
ਵਾਪਰ ਸਕਦੇ ਬਿਲਕੁਲ ਇਹੀ ਸੀਗਾ, ਤਾਂ ਹੀ ਤਾਂ ਅਸੀਂ ਅਨਾਉਂਸਮੈਂਟ ਕਰਦੇ ਰਹੇ ਨਾਲ ਦੀ ਨਾਲ।
ਤੇ ਅਸੀਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਨੂੰ ਵੀ ਕਹਿਤੇ ਸੀ ਵੀ ਦੇਖੋ, ਇੱਥੇ ਕੋਈ ਸਿਵਲ ਵਰਦੀ ਦੇ ਵਿੱਚ ਕੋਈ ਬੰਦਾ ਇੱਥੇ ਆਉਣਾ ਨਹੀਂ ਚਾਹੇ।
ਬੇਅੰਤ ਸਿੰਘ ਦੇ ਨਾਲ ਕਿੰਨੀਆਂ ਕਲਾਸਾਂ ਤੁਸੀਂ ਪੜ੍ਹੇ ਹੋ? ਕਿੰਨਾ ਕੁ ਸਮਾਂ ਉਹਨਾਂ ਦੇ ਨਾਲ ਬਚਪਨ ਬਿਤਾਇਆ, ਕਿੰਨਾ ਕੁ ਸਮਾਂ ਉਹਨਾਂ ਦੇ ਨਾਲ?
ਹੁਣ ਆ ਤੁਸੀਂ ਦੇਖ ਲਓ ਬਈ ਅਸੀਂ ਤਾਂ ਅੱਠਵੀਂ ਤੱਕ ਤੁਹਾਨੂੰ ਦੱਸਿਆ ਸਾਰਾ ਬਈ ਤੀੜੇ ਤੱਕ ਉਹ ਸਾਡਾ ਸਾਥ ਹੁੰਦਾ।
ਇਹ ਜਿਹੜੇ ਉਹ ਤੁਸੀਂ ਕਹਿੰਦੇ ਹੋ ਵੀ ਜਿਹੜੇ ਲੋਕਾਂ ਨੇ ਪੈਟਰੋਲ ਤੇ ਡੀਜ਼ਲ ਵੰਡ ਦਿੱਤਾ ਸੀ ਕਿ ਮਲੋਏ ਨੂੰ ਫੂਕਣਾ, ਕਿੰਨੇ ਕੁ ਲੋਕਾਂ ਦੀ ਭੀੜ ਸੀ, ਕਿੰਨੀ ਕੁ ਜੁੰਡਲੀ ਸੀ, ਕਿੰਨੀ ਕੁ ਟੋਲੀ?
ਤਕਰੀਬਨ ਸੌ ਡੇਢ ਸੌ ਬੰਦਾ ਸੀ ਜੀ, ਸੌ ਡੇਢ ਸੌ।
ਹੂੰ ਤਿਆਰ ਬਰ ਤਿਆਰ ਸੀ ਉਹ, ਤਿਆਰ ਬਰ ਤਿਆਰ।
ਹਾਂਜੀ, ਤਿਆਰ ਬਰ ਤਿਆਰ ਰੌੜਾਂ ਉਹਨਾਂ ਦੇ ਕੋਲ, ਲੋਹੇ ਦੀਆਂ ਰੌੜਾਂ ਤੇ ਤੇਲ ਦੀਆਂ ਪੀਪੀਆਂ ਪੰਜ ਪੰਜ ਲੀਟਰ ਦੀਆਂ।
ਹੂੰ
ਅਨਾਉਂਸਮੈਂਟ ਵਿੱਚ ਇਹੀ ਕਿਹਾ ਸੀਗਾ ਬਈ ਭਾਈ ਏਕਾ ਰੱਖਣਾ, ਜੇ ਹਿੰਦੂ ਚਾਹੇ ਮੁਸਲਮਾਨ ਚਾਹੇ ਕੋਈ ਸਿੱਖ ਹੈ, ਗਲਤ ਕੰਮ ਕਰਦਾ ਫਸ ਗਿਆ, ਸਾਤੋਂ ਬਖਸ਼ਿਆ ਨਹੀਂ ਜਾਏਗਾ, ਕੋਈ ਵੀ ਹੋਵੇ।
ਕੋਈ ਵੀ ਹੋਵੇ। ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਸਿੱਖ ਕਤਲੇਆਮ ਹੁੰਦਾ ਤਾਂ ਚਾਰੇ ਪਾਸੇ ਜਿਹੜਾ ਡਰ ਦਾ ਮਾਹੌਲ ਸੀ, ਤਾਂ ਸਿੱਖਾਂ ਨੂੰ ਚੁਣ-ਚੁਣ ਕੇ ਕਤਲ ਕੀਤਾ ਜਾਂਦਾ ਸੀ। ਦਿੱਲੀ ਦੇ ਵਿੱਚ ਸਿੱਖਾਂ ਦੇ ਘਰ ਸਾੜੇ ਗਏ, ਉਹਨਾਂ ਦਾ ਕਾਰੋਬਾਰ ਸੀ ਜਿਹੜਾ, ਉਹਨਾਂ ਦੀਆਂ ਫੈਕਟਰੀਆਂ ਸੀ, ਉਸ ਨੂੰ ਸਾੜ ਕੇ ਰਾਖ ਕਰ ਦਿੱਤਾ ਗਿਆ, ਤਾਂ ਹਜ਼ਾਰਾਂ ਕਤਲ ਕੀਤੇ ਗਏ। ਉਸ ਤੋਂ ਇਲਾਵਾ ਰਾਜਸਥਾਨ, ਯੂਪੀ, ਕਾਨਪੁਰ, ਇੰਡੀਆ ਦੇ ਹੋਰ ਕਈ ਇਲਾਕਿਆਂ ਦੇ ਵਿੱਚ ਵੀ ਸਿੱਖਾਂ ਦਾ ਕਤਲੇਆਮ ਹੋਇਆ। ਤਾਂ ਅਜਿਹੇ ਦੇ ਵਿੱਚ ਸਵਾਲ ਕਈ ਪੈਦਾ ਹੁੰਦੇ ਨੇ, ਕਈ ਸਵਾਲ ਵੀ ਉੱਠਦੇ ਨੇ, ਹਨਾ, ਕਿਸ ਤਰੀਕੇ ਦੇ ਨਾਲ ਜਿਵੇਂ ਜਿਸ ਤਰ੍ਹਾਂ ਇਕੱਤੀ ਅਕਤੂਬਰ ਨੂੰ ਇੰਦਰਾ ਗਾਂਧੀ ਦਾ ਕਤਲ ਹੁੰਦਾ, ਉਸ ਤੋਂ ਬਾਅਦ ਨਵੰਬਰ ਦੇ ਪਹਿਲੇ ਹਫ਼ਤੇ ਤੱਕ ਕਤਲੇਆਮ ਚੱਲਦਾ, ਪਰ ਬੇਅੰਤ ਸਿੰਘ ਦਾ ਜਿਹੜਾ ਜੱਦੀ ਪਿੰਡ ਸੀ ਮਲੋਆ, ਉਹ ਕਿਸ ਤਰ੍ਹਾਂ ਬਚਿਆ? ਤਾਂ ਪਿੰਡ ਦੇ ਵਸਨੀਕ ਸਾਡੇ ਨਾਲ ਨੇ, ਇੱਕ ਤਾਂ ਉਹਨਾਂ ਦੇ ਭਤੀਜੇ ਨੇ, ਇੱਕ ਉਹਨਾਂ ਦੇ ਕਲਾਸਮੇਟ ਨੇ, ਜਮਾਤੀ ਨੇ, ਤਾਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਇਹ ਵੀ ਕਿਹਾ ਜਾਂਦਾ, ਇਹਨਾਂ ਨੇ ਦੱਸਿਆ ਸਾਨੂੰ, ਹੁਣ ਅਸੀਂ ਗੱਲਬਾਤ ਵੀ ਅੱਗੇ ਵਧਾਵਾਂਗੇ ਕਿ ਕਿਸ ਤਰ੍ਹਾਂ ਪਿੰਡ ਦੇ ਵਿੱਚ ਠੀਕਰੀ ਪਹਿਰਾ ਲਾਇਆ ਤਾਂ ਸਾਰੇ ਪਿੰਡ ਨੂੰ ਇਹਨਾਂ ਨੇ ਖੁਦ ਬਚਾਇਆ। ਗੱਲਬਾਤ ਕਰਾਂਗੇ, ਸਾਡੇ ਨਾਲ ਪਿੰਡ ਦੇ ਵਸਨੀਕ ਨੇ ਜਿਹੜੇ ਉਹਨਾਂ ਦੇ ਜਮਾਤੀ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ? ਪਹਿਲਾਂ ਨਾਮ।
ਹਰਜੋਤ ਸਿੰਘ।
ਜਦੋਂ ਮਾਹੌਲ ਸਾਡਾ ਗਰਮ ਸੀ, ਹਨਾ, ਸਿੱਖਾਂ ਨੂੰ ਫੜ ਫੜ ਕੇ ਕਤਲ ਕੀਤਾ ਜਾਂਦਾ ਸੀ, ਤੁਰਦੇ ਚੱਲਦੇ ਆਪਾਂ ਹੌਲੀ ਹੌਲੀ, ਤਾਂ ਉਸ ਸਮੇਂ ਇਹ ਵੀ ਗੱਲ ਹੁੰਦੀ ਹੈ ਕਿ ਜੱਦੀ ਪਿੰਡ ਸੀ ਜਿਹੜਾ ਮਲੋਆ ਬੇਅੰਤ ਸਿੰਘ ਦਾ, ਉਹ ਪਿੰਡ ਕਿਵੇਂ ਬਚਾਇਆ, ਕਿਵੇਂ ਤੁਸੀਂ ਪਰਿਵਾਰਾਂ ਨੂੰ ਬਚਾਇਆ, ਕਿਹੋ ਜਿਹਾ ਮਾਹੌਲ ਸੀ ਉਸ ਸਮੇਂ, ਕਿੰਨੀ ਕੁ ਉਮਰ ਸੀ ਤੁਹਾਡੀ?
ਸਾਡੇ ਉਸ ਟਾਈਮ ਮੇਰੀ ਤਕਰੀਬਨ ਉਮਰ ਤੇ ਹੁਣ ਸਮਝ ਲਓ ਵੀ ਜੀ ਚੁਹੱਤਰ ਸਾਲ ਹੈ ਮੇਰੇ ਸਰ, ਤੇ ਉਸ ਟਾਈਮ ਦੇਖ ਲਓ ਹੁਣ ਤੁਸੀਂ ਹਿਸਾਬ ਲਾ ਲਓ,
ਚਾਲੀ ਕੁ ਸਾਲ ਹੋ ਗਏ, ਚਾਲੀ ਕੁ ਸਾਲ।
ਜਵਾਨੀ ਸੀਗੀ, ਅਸੀਂ ਪਰਵਾਹ ਨਹੀਂ ਤੀ ਕਰਦੇ ਉਸ ਟਾਈਮ। ਉਸ ਟਾਈਮ ਪ੍ਰਧਾਨ ਵੀ ਗੁਰਦੁਆਰੇ ਦਾ ਮੈਂ ਹੀ ਸੀਗਾ, ਮੌਜੂਦਾ ਪ੍ਰਧਾਨ।
ਮੌਜੂਦਾ ਪ੍ਰਧਾਨ ਸੀ ਗੁਰਦੁਆਰਾ ਸਾਹਿਬ ਦੇ ਉਸ ਮਾਹੌਲ ਦੇ ਵਿੱਚ।
ਹਾਂਜੀ, ਉਸ ਮੈਦਾਨ ਸਾਨੂੰ ਬੜੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ। ਈਵਨ ਸਾਡਾ ਇਹ ਜਿਹੜੀ ਪੋਸਟ ਡਿਪਾਰਟਮੈਂਟ ਸੀ, ਉਹ ਨਗਰ ਕੀਰਤਨ ਨਹੀਂ ਸੀ ਕਰਨ ਦੇ ਰਹੇ। ਅਸੀਂ ਕਦੇ ਪਰਮਿਸ਼ਨ ਨਹੀਂ ਸੀ ਲਈ, ਉਹ ਕਹਿੰਦੇ ਪਰਮਿਸ਼ਨ ਲਓ। ਅਸੀਂ ਪਰਮਿਸ਼ਨ ਵੀ ਲਈ ਤੇ ਫਿਰ ਆਈ ਜੀ ਤੱਕ ਗੱਲ ਪਹੁੰਚੀ। ਉਹਦੇ ਵਿੱਚ ਕਹਿੰਦੇ ਬਈ ਜਿਹੜਾ ਪਿੰਡ ਹੈ ਬਹੁਤ, ਸੀ I D the report ਸੀਗੀ ਬਈ ਪਿੰਡ ਬਹੁਤ ਸ਼ਾਂਤਮਈ ਹੈ, ਕੋਈ ਗੱਲਬਾਤ ਨਹੀਂ ਹੋ ਸਕਦੀ ਇੱਥੇ। ਜਿਹੜੇ ਉਸ ਟਾਈਮ ਇੰਸਪੈਕਟਰ ਸੀਗੇ ਸਰਦਾਰ ਜੀ, ਨਾਂ ਤਾਂ ਮੈਂ ਨਹੀਂ ਜਾਣਦਾ, ਉਹ ਕ ਉਹ ਕਹਿੰਦੇ ਮੇਰੀ ਜ਼ਿੰਮੇਵਾਰੀ ਹੈ, ਉੱਥੇ ਸਿੱਖ ਹਿੰਦੂ ਦਾ ਕੋਈ ਮਤਲਬ ਨਹੀਂ ਹੈ। ਇੰਨਾ ਸਾਡਾ ਆਪਸ ਵਿੱਚ ਪਿੰਡ ਦਾ ਪਿਆਰ ਇੰਨਾ ਹੁਣ ਵੀ।
ਸੀ I D inspector ਸੀਗੇ
ਸੀ I D inspector ਸੀਗੇ, ਉਹ ਕਹਿੰਦੇ ਵੀ ਮੇਰੀ ਜ਼ਿੰਮੇਵਾਰੀ ਹੈ, ਪਰ ਪੁਲਿਸ ਡਿਪਾਰਟਮੈਂਟ ਨਹੀਂ ਸੀ ਮੰਨ ਰਿਹਾ।
ਇੱਕ ਗੱਲ ਇਹ ਦੱਸੋ ਕਿ ਬੇਅੰਤ ਸਿੰਘ ਦੇ ਨਾਲ ਕਿੰਨੀਆਂ ਕਲਾਸਾਂ ਤੁਸੀਂ ਪੜ੍ਹੇ ਹੋ, ਕਿੰਨਾ ਕੁ ਸਮਾਂ ਉਹਨਾਂ ਦੇ ਨਾਲ ਬਚਪਨ ਬਿਤਾਇਆ, ਕਿੰਨਾ ਕੁ ਸਮਾਂ ਉਹਨਾਂ ਦੇ ਨਾਲ?
ਹੁਣ ਆ ਤੁਸੀਂ ਦੇਖ ਲਓ ਬਈ ਅਸੀਂ ਤਾਂ ਅੱਠਵੀਂ ਤੱਕ ਤੁਹਾਨੂੰ ਦੱਸਿਆ ਸਾਰਾ ਬਈ ਤੀੜੇ ਤੱਕ ਉਹ ਸਾਡਾ ਸਾਥ ਹੁੰਦਾ ਸੀ।
ਜਦੋਂ ਸਾਰੇ ਪਾਸੇ ਕਤਲੇਆਮ ਹੋ ਰਿਹਾ ਸੀ, ਸਿੱਖਾਂ ਨੂੰ ਚੁਣ-ਚੁਣ ਕੇ ਕਤਲ ਕੀਤਾ ਜਾਂਦਾ ਸੀ, ਫਿਰ ਕਿਵੇਂ ਮੋਰਚਾ ਸੰਭਾਲਿਆ, ਕਿਸ ਤਰੀਕੇ ਦੇ ਹਾਲਾਤ ਸੀ? ਤੁਸੀਂ ਦੱਸਿਆ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀ, ਮੁਲਾਜ਼ਮ ਵੀ ਸੀ ਉਸ ਸਮੇਂ, ਤਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਵੀ ਕਰਨੀ ਪਈ, ਤੁਸੀਂ ਖੁਦ ਕੀਤੀ ਸੀ। ਕੀ ਕਿਹਾ ਸੀ ਅਨਾਉਂਸਮੈਂਟ 'ਚ ਫਿਰ?
ਉਹ ਅਨਾਉਂਸਮੈਂਟ ਵਿੱਚ ਇਹੀ ਕਿਹਾ ਸੀਗਾ ਬਈ ਭਾਈ ਏਕਾ ਰੱਖਣਾ, ਜੇ ਹਿੰਦੂ ਚਾਹੇ ਮੁਸਲਮਾਨ ਚਾਹੇ ਕੋਈ ਸਿੱਖ ਹੈ, ਗਲਤ ਕੰਮ ਕਰਦਾ ਫਸ ਗਿਆ, ਸਾਤੋਂ ਬਖਸ਼ਿਆ ਨਹੀਂ ਜਾਏਗਾ, ਕੋਈ ਵੀ ਹੋਵੇ।
ਕੋਈ ਵੀ ਹੋਵੇ,
ਉਹਦਾ ਬੜਾ ਅਸਰ ਰਿਹਾ, ਸਾਨੂੰ ਕੋਈ ਕਿਸੇ ਦੇ ਪਾਸੇ ਦੇ ਸ਼ਿਕਾਇਤ ਦਾ ਮੌਕਾ ਨਹੀਂ ਮਿਲਿਆ। ਅਸੀਂ ਆਪਣੀ ਰੱਖਿਆ ਆਪ ਕੀਤੀ ਹੈ। ਸਾਨੂੰ ਕਿਸੇ ਨੇ ਵੀ ਆ ਕੇ, ਕਿਸੇ ਐਸ ਜੀ ਪੀ ਸੀ ਵਾਲੇ ਨੇ ਜਾਂ ਕਿਸੇ ਨੇ ਵੀ ਕੋਈ ਕਿਸੇ ਪਾਸੇ ਦੀ ਮਦਦ ਨਹੀਂ ਲਈ, ਕਿਸੇ ਪਾਸੇ ਦੀ ਵੀ।
ਆਪੇ ਸੰਭਾਲਿਆ ਮੋਰਚਾ।
ਆਪਣਾ ਸੰਭਾਲ ਕੇ ਆਪਣੇ ਆਪ ਕਰਦੇ ਰਹੇ।
ਪਿੰਡ ਵਾਸੀਆਂ ਪਿੰਡ ਵਾਸੀਆਂ ਨੇ ਪਿੰਡ ਦੇ ਸੋ।
ਇਹ ਜਿੰਨੇ ਮੇਰੇ ਸਾਥੀ ਸੀਗੇ, ਇਹਨਾਂ ਨੇ ਬਹੁਤ ਸਾਥ ਦਿਆ ਆਪਾਂ ਨੂੰ।
ਬਜ਼ੁਰਗੋ, ਤੁਸੀਂ ਉਹਨਾਂ ਦੇ ਭਤੀਜੇ ਹੋ, ਤਾਂ ਫਿਰ ਮੋਰਚਾਬੰਦੀ ਕਿਵੇਂ ਕੀਤੀ, ਕਿਵੇਂ ਸਾਰਾ ਮੋਰਚਾ ਸੰਭਾਲਿਆ, ਕਿੰਨੇ ਕੁ ਤੁਹਾਡੇ ਨਾਲ ਦੇ ਸੀ ਪਿੰਡ ਦੇ ਵਸਨੀਕ ਜਿਹੜੇ ਤੁਹਾਡੇ ਸਾਥੀ ਸੀ, ਕਿੱਥੇ ਤੰਬੂ ਲਾਇਆ, ਕਿਵੇਂ ਠੀਕਰੀ ਪਹਿਰਾ ਲੱਗਦਾ ਸੀ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਦੇਸ਼ ਵਿਦੇਸ਼ ਵਿੱਚ ਹਰ ਵੇਲੇ ਸੱਚੀ ਸੁੱਚੀ ਖਬਰ ਪਹੁੰਚਾਉਂਦੇ ਆ, ਤੇ ਅੱਜ ਵੀ ਤੁਸੀਂ ਸਾਡੇ ਕੋਲ ਆਏ ਹੋ। ਤੇ ਸਾਨੂੰ ਜਦੋਂ ਜੀ ਇਹ ਕਤਲੇਆਮ ਹੋ ਹੋਣ ਲੱਗ ਗਿਆ, ਸਾਨੂੰ ਪਤਾ ਲੱਗਿਆ ਵੀ ਕਤਲੇਆਮ ਸ਼ੁਰੂ ਹੋ ਗਿਆ, ਤਾਂ ਇੱਥੇ ਨਾਲ ਦੇ ਪਿੰਡ ਡੱਡੂ ਮਾਜਰੇ ਉਹ ਇਕੱਠੇ ਹੋ ਗਏ ਲੋਕੀ ਜਿਹੜੇ ਸਾਨੂੰ ਇੱਥੇ ਅਮ, ਸਾੜਨ ਵਾਸਤੇ ਆ ਰਹੇ ਸੀ। ਸਾਨੂੰ ਮੈਸੇਜ ਮਿਲ ਗਿਆ ਤੇ ਭਾਈ ਸਾਹਿਬ ਨੇ ਫਿਰ ਹਰਜੋਤ ਸਿੰਘ ਜੀ ਨੇ, ਪ੍ਰਧਾਨ ਜੀ ਨੇ ਸਾਡੇ ਅਨਾਉਂਸਮੈਂਟ ਕਰਤੀ ਵੀ ਭਾਈ ਚੌਕਸ ਹੋ ਜਾਓ, ਉਹ ਆ ਰਹੇ ਹੈ। ਤੇ ਸਾਡਾ ਜਿਹੜਾ ਮੈਸੇਜ ਸੀ ਉਹਨਾਂ ਨੂੰ ਮਿਲ ਗਿਆ ਵੀ ਉੱਥੇ ਚੌਕਸ ਹੈ, ਜਾਇਓ ਨਾ, ਤੁਹਾਨੂੰ ਵੀ ਉਹ ਫੂਕ ਦੇਣਗੇ। ਤੇ ਅਸੀਂ ਫਿਰ ਸਾਰੇ ਨੌਜਵਾਨ ਸੀਗੇ ਅਸੀਂ ਉਸ ਟਾਈਮ, ਤਾਂ ਅਸੀਂ ਆਪਣਾ ਅ, ਇੱਥੇ ਗੁਰਦੁਆਰਾ ਸਾਹਿਬ 'ਚ ਪੱਕਾ ਮੋਰਚਾ ਲਾ ਦਿਆ, ਤੰਬੂ ਲਾ ਕੇ ਨਾ ਮੋਰਚਾ ਲਾਤਾ ਤੇ ਠਿੱਕਰੀ ਪਹਿਰਾ ਲਾਤਾ, ਪੰਜ ਪੰਜ ਦਸ ਸੱਤ ਸੱਤ ਬੰਦੇ, ਕੋਈ ਇੱਧਰ ਜਾ ਇੱਧਰ ਨੂੰ ਤੇ ਉੱਧਰ ਨੂੰ, ਪੰਜ ਸੱਤ ਬੰਦਿਆਂ ਦਾ ਹਰ ਟਾਈਮ ਚੱਲਦਾ ਰਹਿੰਦਾ ਸੀ, ਦਿਨ 'ਚ ਵੀ ਰਾਤ ਨੂੰ ਵੀ। ਤੇ ਪੁਲਿਸ ਵੱਲੋਂ ਸਾਨੂੰ ਕੋਈ ਉਹ ਸਹਾਇਤਾ ਨਹੀਂ ਮਿਲੀ।
ਸਹਿਯੋਗ ਸਹਿਯੋਗ ਨਹੀਂ ਮਿਲਿਆ।
ਫਿਰ ਹਥਿਆਰਬੰਦ ਕੀ ਕੀ ਤੁਸੀਂ ਫਿਰ ਮੋਰਚੇ ਦੇ ਵਿੱਚ ਰੱਖਿਆ ਸਮਾਨ ਨਾਲ, ਕਿਉਂਕਿ ਭੀੜ ਬਹੁਤ ਸੀ ਉਦੋਂ, ਉਹਨਾਂ ਨੂੰ ਉਹਨਾਂ ਨਾਲ ਡਟਣ ਨੂੰ ਉਹ ਵੀ ਹੁੰਦਾ ਸੀ, ਸੰਭਾਲਣਾ।
ਹਥਿਆਰ ਦੇਖੋ, ਹਥਿਆਰ ਵੀ ਹਾਂਜੀ, ਹਥਿਆਰਾਂ ਵੀ ਸਾਡੇ ਵਿੱਚ ਹੋਰ ਤਾਂ ਕੋਈ ਇਹੋ ਜਿਹਾ ਹੈ ਨਹੀਂ ਸੀ ਵੈਪਨ, ਤੇ ਇਹੀ ਬਾਈ ਕਿਰਪਾਨ ਕਿਰਪਾਨਾਂ ਵਗੈਰਾ, ਸ੍ਰੀ ਸਾਹਿਬ ਵਗੈਰਾ, ਨੇਜੇ, ਬਰਛੇ, ਕੁਹਾੜੀਆਂ ਇਹੋ ਜਿਹੇ ਸੀਗੇ। ਪਰ ਉਹਨਾਂ ਨੂੰ ਇਹ ਮੈਸੇਜ ਪਹੁੰਚ ਗਿਆ ਸੀ ਵੀ ਉਹਨਾਂ ਕੋਲ ਹਥਿਆਰ ਹੈਗੇ।
ਨਹੀਂ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਉਹ ਸਮੇਂ ਦੇ ਵਿੱਚ ਅੱਗ ਲਗਾ ਦਿੱਤੀ ਜਾਂਦੀ ਸੀ ਤੇਲ ਸਾੜ ਕੇ, ਇੱਥੇ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੈ ਸੀ, ਤੁਹਾਡੇ ਧਿਆਨ 'ਚ ਹੈ ਕੋਈ ਗੱਲਬਾਤ?
ਨਹੀਂ
ਨਹੀਂ, ਇੱਥੇ ਤਿਆਰੀ ਸੀ ਜੀ, ਉਹਨਾਂ ਨੇ ਸਾਨੂੰ ਫੂਕਣਾ ਸੀ, ਜਿੱਥੇ ਜਿਸ ਤਰ੍ਹਾਂ ਸਾੜ ਫੂਕ ਹੋਰ ਪਾਸੇ ਹੋ ਰਹੀ ਸੀ, ਤੇ ਇੱਥੇ ਵਾਸਤੇ ਵੀ ਉਹਨਾਂ ਨੇ ਤੇਲ ਲਿਆ ਹੋਇਆ ਸੀਗਾ, ਤਿਆਰੀ ਹੈ ਸੀ ਸਾਨੂੰ ਫੂਕਣ ਦੀ।
ਹੂੰ ਵੰਡ ਦਿੱਤਾ ਸੀ ਤੇਲ?
ਹਾਂਜੀ, ਤੇਲ ਡੱਡੂ ਮਾਜਰੇ ਵੰਡ ਦਿੱਤਾ ਸੀਗਾ ਕਲੋਨੀ ਵਿੱਚ, ਤੇ ਉਹਨਾਂ ਨੇ ਇੱਥੇ ਨੂੰ ਆਉਣ ਦੀ ਤਿਆਰੀ ਸ਼ੁਰੂ ਕਰਤੀ ਸੀ। ਅਸੀਂ ਚੌਕਸ ਹੋ ਗਏ ਸੀਗੇ ਤੇ ਠਿੱਕਰੀ ਪਹਿਰੇ ਅਸੀਂ ਲਾਤੇ ਸੀ, ਤੇ ਫਿਰ ਉਹਨਾਂ ਨੂੰ ਮੈਸੇਜ ਮਿਲ ਗਿਆ ਵੀ ਜਾਇਓ ਨਾ ਉੱਥੇ, ਤੁਹਾਡੀ ਤੁਹਾਨੂੰ ਹੀ ਫੂਕ ਦੇਣਗੇ ਉਹ। ਤਾਂ ਅਸੀਂ ਫਿਰ ਆਪਣਾ ਇੰਤਜ਼ਾਮ ਆਪ ਕੀਤਾ ਜੀ ਖੁਦ, ਕਿਸੇ ਪ੍ਰਸ਼ਾਸਨ ਵੱਲੋਂ ਸਾਡਾ ਕੋਈ ਰੱਖਿਆ ਨਹੀਂ ਕੀਤੀ ਕਿਸੇ ਨੇ ਵੀ, ਤੇ ਅਸੀਂ ਆਪਣਾ ਆਪ ਸਾਰੇ ਬੱਚਿਆਂ ਨੇ ਆਪਣੇ ਆਪ ਠਿੱਕਰੀ ਪਹਿਰਾ ਦੇ ਕੇ ਆਪਣੀ ਰੱਖਿਆ ਆਪ ਕੀਤੀ ਹੈ ਜੀ।
ਕਿੰਨੀ ਕੁ ਉਮਰ ਸੀ ਤੁਹਾਡੀ ਉਸ ਸਮੇਂ ਦੇ ਵਿੱਚ?
ਮੇਰੀ ਉਸ ਟਾਈਮ ਉਮਰ ਸੀਗੀ ਛੱਬੀ ਸਤਾਈ ਸਾਲ ਦੀ ਸੀਗੀ ਉਸ ਟਾਈਮ ਮੇਰੀ ਉਮਰ। ਨਵਾਂ ਨਵਾਂ ਬਿਆਸੀ ਏਟੀ ਟੂ 'ਚ ਮੈਂ ਲੱਗਿਆ ਸੀ ਨੌਕਰੀ, ਤੇ ਚੁਰਾਸੀ ਵਿੱਚ ਇਹ ਪ੍ਰੋਗਰਾਮ ਹੋ ਗਿਆ ਸੀ, ਤੇ ਮੈਂ ਚੌਵੀ ਛੱਬੀ ਕੁ ਸਾਲ ਦਾ ਸੀਗਾ ਮੈਂ।
ਨਹੀਂ, ਉਦੋਂ ਤਾਂ ਮਲੋਏ ਦੇ ਵਿੱਚ ਕਿੰਨੇ ਕੁ ਸਿੱਖ ਪਰਿਵਾਰ ਬਚ ਜਿਹੜੇ ਵੱਸਦੇ ਸੀ, ਰਹਿੰਦੇ ਸੀ ਇੱਥੇ? ਭਾਵੇਂ ਕਿ ਹੁਣ ਤਾਂ ਮਲੋਆ ਬਹੁਤ ਜ਼ਿਆਦਾ ਡਿਵੈਲਪ ਹੋ ਗਿਆ।
ਹਾਂਜੀ, ਉਸ ਟਾਈਮ ਤਾਂ ਅਸੀਂ ਮੂਲ ਨਿਵਾਸੀ ਸੀਗੇ ਮਹੱਲੇ ਵਾਲੇ ਜੀ, ਤਕਰੀਬਨ ਤੀਹ ਚਾਲੀ ਘਰ ਸਾਡੇ ਮਹੱਲੇ ਦੇ ਸੀਗੇ ਮੂਲ ਨਿਵਾਸੀ। ਬਾਕੀ ਤਾਂ ਹੁਣ ਤਾਂ ਕਿਰਾਏਦਾਰ ਜ਼ਿਆਦਾ ਆ ਗਏ, ਪਰ ਉਸ ਟਾਈਮ ਅਸੀਂ ਮੂਲ ਨਿਵਾਸੀ ਥੋੜ੍ਹੇ ਸੀਗੇ, ਜਿਹੜੇ ਮਹੱਲੇ ਦੇ ਬੰਦੇ ਸੀਗੇ ਪੁਰਾਣੇ ਰਹਿੰਦੇ ਜੱਦੀ ਪਿੰਡ ਵਾਲੇ।
ਉਦੋਂ ਉਦੋਂ ਖਾਲੀ ਪਿਆ ਸੀ ਆਲੇ ਦੁਆਲੇ ਫਿਰ ਸਾਰਾ ਮਲੋਆ, ਜੰਗਲੇ ਜੰਗਲ ਸੀ?
ਉਦੋਂ ਸਾਰਾ ਖਾਲੀ ਪਿਆ ਸੀ ਜੀ ਸਾਰਾ। ਹਾਂ, ਜੰਗਲ ਸੀ, ਸਾਰੇ ਪਾਸੇ ਖਾਲੀ ਪਿਆ ਸੀਗਾ, ਤੇ ਮੂਲ ਨਿਵਾਸੀ ਅਸੀਂ ਥੋੜ੍ਹੇ ਬੰਦੇ ਸੀਗੇ, ਤੇ ਅਸੀਂ ਆਪਣੀ ਆ ਰੱਖਿਆ ਆਪ ਕੀਤੀ ਜੀ ਫਿਰ।
ਜੰਗਲੇ ਜੰਗਲ।
ਤੁਸੀਂ ਬੇਅੰਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਭਤੀਜੇ ਉਹਨਾਂ ਦੇ?
ਹਾਂ, ਬਸ ਨਾਲੇ ਚਾਚੇ ਤਾਇਆ ਭਤੀਜਿਆਂ ਵਿੱਚੋਂ ਹੀ ਆ ਜੀ। ਹਾਂਜੀ
ਉਹ ਜਦੋਂ ਭਾਈ ਬੇਅੰਤ ਸਿੰਘ ਤੇ ਸਤਵੰਤ ਸਿੰਘ ਜਦੋਂ ਦਰਬਾਰ ਸਾਹਿਬ ਜਾਂਦੇ ਨੇ, ਜਦੋਂ ਅਟੈਕ ਹੁੰਦਾ ਹੈ ਨਾ, ਉਹ ਉਹ ਚੀਜ਼ ਉਹਨਾਂ ਦੇ ਮਨ ਦੇ ਵਿੱਚ ਕਿਵੇਂ ਬੈਠੀ ਸਾਰੀ?
ਹਾਂਜੀ।
ਤੁਸੀਂ ਕਿਹਾ ਵੀ ਉਹ ਗਏ ਸੀ ਉੱਥੇ, ਉਸ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਚੀਜ਼ ਸੀ ਕਿ ਸਾਡਾ ਇੰਨਾ ਵੱਡਾ ਤਖਤ ਆ ਜਿਹੜਾ ਢਾਹ ਦਿੱਤਾ ਇਹਨਾਂ ਨੇ ਗੋਲੇ ਮਾਰ ਮਾਰ ਕੇ, ਗੋਲੀਆਂ ਮਾਰ ਮਾਰ ਕੇ, ਹੈ ਨਾ, ਕਾਫੀ ਉੱਥੇ ਜਿਹੜੇ ਸਿੱਖ ਸੀ ਉਹ ਆਪਣੀ ਜਾਨ ਕੁਰਬਾਨ ਕਰ ਗਏ।
ਜਦੋਂ ਇਹ ਅਟੈਕ ਹੋਇਆ ਜੀ ਦਰਬਾਰ ਸਾਹਿਬ ਤੇ, ਤੇ ਕੇਹਰ ਸਿੰਘ ਜੀ ਉਹ ਸਾਡੇ ਮਹੱਲੇ ਵਿੱਚ ਫੁੱਫੜ ਜੀ ਲੱਗਦੇ ਸੀਗੇ, ਤੇ ਹਾਂ ਉਹ ਉਹਨਾਂ ਨੂੰ ਲੈ ਕੇ ਗਏ ਦਰਬਾਰ ਸਾਹਿਬ, ਤੇ ਉਹਨਾਂ ਨੇ ਸਾਰਾ ਫਿਰ ਕਾਂਡ ਉੱਥੇ ਦੇਖਿਆ, ਕਿਉਂਕਿ ਤਾਜ਼ਾ ਤਾਜ਼ਾ ਹੋਇਆ ਸੀਗਾ, ਤਾਂ ਉਹਨਾਂ ਦੇ ਮਨ 'ਚ ਬੈਠ ਗਿਆ ਵੀ ਲਾਹਨਤ ਹੈ ਮੇਰੇ ਸਰਦਾਰ ਹੋਣ ਦੀ ਫਿਰ।
ਇੱਥੇ ਹੀ ਵਿਆਹੇ ਹੋਏ ਸੀ।
ਤੇ ਕੇਹਰ ਸਿੰਘ ਨੇ ਵੀ ਕਿਹਾ, ਕਹਿੰਦਾ ਕਾਕਾ ਜੀ ਦੇਖ ਲਓ ਹੁਣ ਤੁਸੀਂ ਆ ਕੀ ਹਾਲ ਹੋਇਆ, ਇਹ ਤੁਸੀਂ ਉਹ ਕਰ ਸਕਦੇ ਜਿਹੜਾ ਕੰਮ ਕਰਨਾ। ਯਾਨੀ ਉਹਨਾਂ ਨੂੰ ਮਤਲਬ ਉਹਨਾਂ ਦੇ ਮਨ 'ਚ ਬਿਠਾਇਆ ਗਿਆ ਵੀ ਦੇਖੋ ਆਹ ਜਿਹੜਾ ਤੁਸੀਂ ਦੇਖ ਲਿਆ ਸਾਰਾ, ਵੀ ਇਹ ਤਾਂ ਤੁਸੀਂ ਉਹ ਕਲਿਆਣ ਕਰ ਸਕਦੇ। ਮੈਂ ਤੁਹਾਨੂੰ ਹੁਣ ਦੱਸ ਨਹੀਂ ਸਕਦਾ ਵੀ ਕੀ ਉਹਨਾਂ ਨੇ ਕਿਹਾ ਉਹਨਾਂ ਨੂੰ।
ਹੂੰ ਫਿਰ ਅੰਮ੍ਰਿਤ ਵੀ ਉਸ ਸਮੇਂ, ਉਸ ਦੌਰਾਨ, ਉਸ ਫੇਰੀ ਦੌਰਾਨ ਉਹਨਾਂ ਨੇ ਨਤਮਸਤਕ ਹੋਣ ਤੋਂ ਬਾਅਦ ਚੱਕਿਆ।
ਤੇ ਹਾਂਜੀ, ਅਮਰਤ ਉਹਨਾਂ ਉਹ ਜਦੋਂ ਉਹਨਾਂ ਨੇ ਫਿਰ ਉਹ ਦੇਖਿਆ ਸਾਰਾ ਕਾਂਡ, ਉਹਨਾਂ ਦੇ ਮਨ 'ਚ ਬੈਠ ਗਈ ਕੋਈ ਗੱਲ,
ਉਸ ਤੋਂ ਉਸ ਤੋਂ ਉਸ ਤੋਂ
ਹੂੰ
ਜਿਹੜੀ ਗੱਲ ਮਨ 'ਚ ਬੈਠ ਗਈ ਤੇ ਫਿਰ ਉਹਨਾਂ ਨੇ ਅੰਮ੍ਰਿਤ ਛਕ ਲਿਆ ਜੀ। ਅੰਮ੍ਰਿਤ ਛਕ ਲਿਆ ਤੇ ਫਿਰ ਉਹਨਾਂ ਦੇ ਮਨ 'ਚ ਇਹ ਪੱਕਾ ਧਾਰ ਲਿਆ ਉਹਨਾਂ ਵੀ ਹੁਣ ਮੈਂ ਹੀ ਬਸ ਇਹ ਕਰਾਂਗਾ ਕੰਮ। ਤੇ ਕੇਹਰ ਸਿੰਘ ਨੇ ਸਾਥ ਦਿੱਤਾ ਉਹਨਾਂ ਤੇ ਫਿਰ ਉਹਨਾਂ ਨੇ ਸਤਵੰਤ ਸਿੰਘ ਨੂੰ ਵੀ ਤਿਆਰ ਕੀਤਾ ਜੀ। ਤੇ ਦੋਨਾਂ ਨੇ ਰਲ ਕੇ ਉਹ ਜਿਹੜਾ ਉਹ ਕੰਮ ਨੇਪਰੇ ਚਾੜਿਆ ਜੀ ਫਿਰ। ਹਾਂਜੀ,
ਜਦੋਂ ਜਦੋਂ ਤੁਸੀਂ ਵੀ, ਤੁਹਾਡੀ ਕਿੰਨੀ ਕੁ ਉਮਰ ਸੀ ਜਦੋਂ ਇਹ ਘਟਨਾ ਵਾਪਰੀ ਹੈ ਸਾਰੀ?
ਮੇਰੀ ਕੋਈ ਜੀ ਪੱਚੀ ਛੱਬੀ ਸਾਲ ਦੀ ਉਮਰ ਸੀ, ਪੱਚੀ ਛੱਬੀ ਸਾਲ ਦੀ ਉਮਰ ਸੀ ਮੇਰੀ ਜੀ।
ਹੂੰ
ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਸੀ ਉਦੋਂ ਫਿਰ? ਡਰ ਤਾਂ ਬਹੁਤ ਹੁੰਦਾ ਹੋਊਗਾ ਸੀ ਕਿਉਂਕਿ ਕਤਲੇਆਮ ਬਹੁਤ ਸੀ।
ਨਹੀਂ ਦੇਖੋ, ਡਰ ਤਾਂ ਹੁਣ ਮਾਹੌਲ ਐਦਾਂ ਸੀ ਪੂਰੇ ਦੇਸ਼ ਦੇ ਵਿੱਚ ਜੀ, ਡਰ ਤਾਂ ਪੂਰਾ ਸੀ ਜੀ, ਪਰ ਸਾਡੇ ਪਿੰਡ ਨੇ ਅਤੇ ਸਾਡੇ ਮੁਹੱਲੇ ਵਾਲਿਆਂ ਨੇ ਜਿੰਨੇ ਵੀ ਸਹਿਯੋਗੀ ਸੀ, ਸਾਰਿਆਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਹੈਗਾ ਅਤੇ ਦਿਨ ਰਾਤ ਕਰਕੇ ਅਸੀਂ ਇੱਥੇ ਪਹਿਰੇ ਦਿੱਤੇ ਹੈਗੇ। ਅਤੇ ਅਸੀਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਨੂੰ ਵੀ ਕਹਿ ਸੀ ਵੀ ਦੇਖੋ ਇੱਥੇ ਕੋਈ ਸਿਵਲ ਵਰਦੀ ਦੇ ਵਿੱਚ ਕੋਈ ਬੰਦਾ ਇੱਥੇ ਆਉਣਾ ਨਹੀਂ ਚਾਹੇ, ਕਿ ਕਿਉਂ ਕਈ ਵਾਰ ਗਲਤਫਹਿਮੀ ਦੇ ਨਾਲ ਕਿਤੇ ਕੋਈ ਮੁਲਾਜ਼ਮ ਦੇ ਨਾਲ ਕੋਈ ਸੱਟ ਨਾ ਹੋ ਜਾਵੇ, ਕਿਉਂ ਸਾਨੂੰ ਤਾਂ ਸਾਰੇ ਚੋਰ ਲੱਗਣੇ।
ਹੂੰ
ਇਸ ਕਰਕੇ ਅਸੀਂ ਉਹਨਾਂ ਨੂੰ ਬੇਨਤੀ ਕਰਤੀ ਸੀ ਪਹਿਲਾਂ ਹੀ ਚੰਡੀਗੜ੍ਹ ਪੁਲਿਸ ਨੂੰ ਵੀ ਜੇ ਕਿਸੇ ਨੇ ਜਾਂ ਤਾਂ ਆਈ ਆਪਣਾ I card ਲੈ ਕੇ ਆਉਣਾ ਹੈਗਾ ਅਤੇ ਜਾਂ ਵਰਦੀ ਦੇ ਵਿੱਚ ਆਉਣਾ ਹੈਗਾ।
ਪੂਰੀ ਸਖਤੀ ਸੀ।
ਪੂਰੀ ਸਖਤੀ ਕਰੀ ਹੋਈ ਅਸੀਂ ਜੀ, ਠੀਕ ਹੈ ਨੀ।
ਬੰਦ ਕਰ।
ਤਾਂ ਫਿਰ ਕਿੰਨੇ ਕਿੰਨੇ ਦੇ ਜਿਹੜੇ ਟੋਲੀ ਸੀ ਜਾਂ ਕਿੰਨੇ ਕਿੰਨੇ ਬੰਦਿਆਂ ਦੀ ਡਿਊਟੀ ਸੀ ਜਦੋਂ ਠੀਕਰੀ ਪਹਿਰਾ ਲੱਗਦਾ ਸੀ, ਪਿੰਡ ਦੇ ਆਲੇ ਦੁਆਲੇ ਦੇ ਗੇੜੇ ਕੱਢਦੇ ਸੀ?
ਪੰਜ ਪੰਜ ਦਸ ਪੰਜ ਦਸ,
ਪੰਜ ਪੰਜ ਦਸ ਦਸ ਜੀ।
ਪੰਜ ਪੰਜ ਦਸ ਜਣੇ ਨੇ।
ਹਾਂਜੀ, ਦਸ ਇੱਧਰ ਨੂੰ ਜਾ ਰਹੇ ਹੈ, ਦਸ ਉੱਧਰ ਤੇ ਇੱਧਰ ਨੂੰ ਆ ਰਹੇ ਹੈ।
ਹਾਲਾਤ ਕੀ ਬਣ ਗਏ ਸੀ ਤਾਂ ਫਿਰ? ਕਿਉਂਕਿ ਜਦੋਂ ਕਰਫਿਊ ਵੀ ਲੱਗਦਾ ਜਾਂ ਕਤਲੇਆਮ ਹੁੰਦਾ, ਕਈ ਜਗ੍ਹਾ ਤੇ ਪੁਲਿਸ ਵੀ ਪਹੁੰਚ ਜਾਂਦੀ ਹੈ, ਉਰੇ ਵੀ ਮਿਲਟਰੀ ਜਾਂ ਫੋਰਸ ਪਹੁੰਚੀ ਸੀ, ਘੇਰਾਬੰਦੀ ਕਰ ਲਈ ਸੀ ਪਿੰਡ ਦੀ?
ਜਦੋਂ ਇੰਦਰਾ ਗਾਂਧੀ ਜੀ ਇਕੱਤੀ ਤਰੀਕ ਨੂੰ ਮਰੀ ਹੈ, ਉਸ ਤੋਂ ਬਾਅਦ ਸੀ ਆਰ ਪੀ ਇੱਥੇ ਪਹੁੰਚ ਗਈ ਜਦੇ ਸਾਰੇ ਪਿੰਡ ਦੇ ਆਲੇ ਦੁਆਲੇ ਸਾਰੇ ਘੇਰਾ ਪੈ ਗਿਆ।
ਹੂੰ ਸਾਰੇ ਪਿੰਡ ਦੇ ਆਲੇ। ਹੂੰ ਹੂੰ
ਮੇਰਾ ਜਿਹੜਾ ਘਰ ਸੀਗਾ ਉਹ ਸ਼ਮਸ਼ੇਰ ਸਿੰਘ ਦੇ ਸਾਹਮਣੇ ਸੀਗਾ।
ਹੂੰ
ਉਹਨੇ ਕਿਹਾ ਵੀ ਇਹਨਾਂ ਨੂੰ ਬੁਲਾ ਲਓ, ਉਹ ਕਹਿੰਦੇ ਸਾਡੀ ਅਸੀਂ ਬੋਲਚਾਲ ਨਹੀਂ ਹੈ, ਅਸੀਂ ਨਹੀਂ ਬੁਲਾਉਣਾ।
ਹੂੰ
ਸਾਡਾ ਤਾਂ ਜਿਹੜੇ ਇੰਪਲੋਈ ਹੋਣ ਦਾ ਤੇ ਸਾਡਾ ਤਾਂ ਹੋ ਗਿਆ ਬਚਾਓ। ਸਾਡੇ ਫਾਦਰ ਸੀਗੇ ਮਿਲਟਰੀ ਵਿੱਚ, ਮਿਲਟਰੀ ਤੋਂ ਰਿਟਾਇਰ ਸੀਗੇ, ਉਹਨਾਂ ਨੂੰ ਰਾਤ ਨੂੰ ਉਹ ਲਿਜਾਂਦੇ ਰਹੇ ਕਈ ਵਾਰੀ।
ਲੈ ਜਾਂਦੇ ਸੀ।
ਹਾਂਜੀ,
ਤੁਹਾਡੇ ਤੋਂ ਵੀ ਪੁੱਛਗਿੱਛ ਕਰਦੀ ਸੀ ਪੁਲਿਸ ਜਾਂ ਏਜੰਸੀਆਂ ਆ ਕੇ ਇਸ ਤਰ੍ਹਾਂ ਦੀ?
ਨਹੀਂ ਸਾਡੇ ਨਾਲ ਕੋਈ ਗੱਲ ਹੀ ਨਹੀਂ।
ਕਿਸੇ ਤੁਹਾਡੇ ਤੋਂ ਵੀ ਨਹੀਂ ਕਦੇ ਕੀਤੀ?
ਨਹੀਂ, ਸਾਡੇ ਘਰ 'ਚ ਆਏ ਸੀਗੇ ਪੁਲਿਸ ਵਾਲੇ ਤੇ ਉਹ ਸਾਡੇ ਫਾਦਰ ਸਾਹਿਬ ਨੂੰ ਉਹਨਾਂ ਨੂੰ ਪੁੱਛ ਗਿੱਛ ਕਰਕੇ ਗਏ।
ਹੂੰ
ਮੇਰਾ ਬ੍ਰਦਰ ਸੀ ਲਖਨਊ ਤੇ ਉਹਨਾਂ ਬਾਰੇ ਵੀ ਪੁੱਛਿਆ ਸਾਡੇ ਬਾਰੇ ਵੀ ਇਹ ਕਿੱਥੇ ਕਿੱਥੇ ਕੰਮ ਕਰਦੇ ਆ, ਮਤਲਬ ਨੌਕਰੀ।
ਹੂੰ ਨਹੀਂ, ਜਿਹੜਾ ਪਰਿਵਾਰ ਸੀ ਬੇਅੰਤ ਸਿੰਘ ਦਾ, ਉਹ ਹਿਰਾਸਤ ਵਿੱਚ ਲੈ ਲਿਆ ਸੀ ਪੁਲਿਸ ਨੇ ਜਾਂ ਏਜੰਸੀਆਂ ਨੇ ਜਾਂ ਫੋਰਸ ਨੇ?
ਨਹੀਂ ਨਹੀਂ ਉਹਨਾਂ ਨੂੰ ਕੋਈ
ਉਹ ਕਿਉਂ ਉਹਨਾਂ ਨੇ ਕੋਈ ਕੁਛ ਲਿਆ ਤਾਂ ਨਹੀਂ ਹਿਰਾਸਤ ਵਿੱਚ?
ਉਹ ਨਹੀਂ, ਉਹਨਾਂ ਨੂੰ ਕਿਸੇ ਨੇ ਅਰੈਸਟ ਵਿੱਚ ਨਹੀਂ ਰਿਹਾ। ਉਹਦੇ ਬੱਚੇ ਇੱਥੇ ਰਹੇ ਹੈ, ਬੜਾ ਭਰਾ ਦੇ ਬੱਚੇ ਰਹੇ ਇੱਥੇ, ਮਾਂ ਬਾਪ ਇੱਥੇ ਰਹੇ ਹੈ। ਇਹਨਾਂ ਨੂੰ ਅਸੀਂ ਸਭ ਸਪੋਰਟ ਕਰਦੇ ਰਹੇ ਉਹਨਾਂ ਦੀ।
ਹੂੰ ਡਰ ਤਾਂ ਬਹੁਤ ਹੋਣਾ ਕਿਉਂਕਿ ਜਦੋਂ ਤੁਹਾਨੂੰ ਖਬਰਾਂ ਮਿਲਦੀਆਂ ਸੀ ਦਿੱਲੀ ਬਾਰੇ, ਕਾਨਪੁਰ ਬਾਰੇ, ਰਾਜਸਥਾਨ ਬਾਰੇ।
ਕੋਈ ਡਰ ਤਾਂ ਡਰ ਤਾਂ ਡਰ ਤਾਂ ਚੱਕੇ ਦਿਆ ਸੀ ਕਿ ਮਨ ਚੋਂ ਬਈ ਜਾਣਾ ਹੀ ਜਾਣਾ। ਇਹ ਮਤਲਬ ਅਸੀਂ ਸਾਰੇ ਮਹੱਲੇ ਨੂੰ ਇਹ ਸੀਗਾ ਵੀ ਜੋ ਕੁਝ ਹੋਏਗਾ ਹੋਏਗਾ, ਅਸੀਂ ਪਰਵਾਹ ਨਹੀਂ ਕਰਨੀ।
ਹੂੰ ਤੁਹਾਡੇ ਮਨ ਦੇ ਵਿੱਚ ਇਹ ਗੱਲ ਹੈ ਸੀ ਕਿ ਦਿੱਲੀ 'ਚ ਜਿਸ ਤਰ੍ਹਾਂ ਸਾੜ ਫੂਕ ਹੋਈ ਆ, ਸਿੱਖਾਂ ਦੇ ਕਤਲ ਹੋਏ ਨੇ, ਉੱਥੇ ਇੱਜ਼ਤਾਂ ਲੁੱਟੀਆਂ ਗਈਆਂ ਨੇ, ਵੀ ਇਹ ਘਟਨਾ ਇੱਥੇ ਵੀ ਵਾਪਰ ਸਕਦੀ ਹੈ?
ਹਾਂਜੀ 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 ਹਾਂਜੀ
ਵਾਪਰ ਸਕਦੇ ਬਿਲਕੁਲ ਇਹੀ ਸੀਗਾ, ਤਾਂ ਹੀ ਤਾਂ ਅਸੀਂ ਅਨਾਉਂਸਮੈਂਟ ਕਰਦੇ ਰਹੇ ਨਾਲ ਦੀ ਨਾਲ
ਤਾਂ ਹੀ ਚੌਕਸ ਜੀ। ਹਾਂਜੀ,
ਹੂੰ
ਬਈ ਇਸ ਤਰ੍ਹਾਂ ਅਲਰਟ ਰਹਿਣਾ ਹਰ ਟਾਈਮ।
ਪੂਰਾ ਮਨ 'ਚ ਸੀਗਾ।
ਕਿੰਨੇ ਦਿਨ ਸੁੱਤੇ ਨਹੀਂ ਹੈਗੇ ਫਿਰ ਇੱਥੇ?
ਮਹੀਨੇ ਹੀ ਨਹੀਂ, ਕਈ ਕਈ ਮਹੀਨੇ ਹੀ ਸੁੱਤੇ ਅਸੀਂ, ਤਿੰਨ ਤਿੰਨ ਮਹੀਨੇ, ਚਾਰ ਚਾਰ।
ਹੂੰ ਗੱਡੀਆਂ ਘੁੰਮਦੀਆਂ ਸੀ ਹੂਟਰ ਵਾਲੀਆਂ ਪੁਲਿਸ ਦੀਆਂ ਜਾਂ
ਹੂੰ ਨ- ਉਹਦਾ ਕਦੇ ਹੋ ਗਿਆ ਆ ਗਿਆ, ਨਹੀਂ ਉਹਨਾਂ ਨੇ ਉਹਨਾਂ ਨੂੰ ਕੀ ਪਰਵਾਹ।
ਹੂੰ ਨਹੀਂ, ਜਿਹੜੀ ਉਹ ਤੁਸੀਂ ਕਹਿੰਦੇ ਹੋ ਵੀ ਜਿਹੜੇ ਲੋਕਾਂ ਨੇ ਪੈਟਰੋਲ ਤੇ ਡੀਜ਼ਲ ਵੰਡ ਦਿੱਤਾ ਸੀ ਕਿ ਮਲੋਏ ਨੂੰ ਫੂਕਣਾ, ਕਿੰਨੇ ਕੁ ਲੋਕਾਂ ਦੀ ਭੀੜ ਸੀ, ਕਿੰਨੀ ਕੁ ਜੁੰਡਲੀ ਸੀ, ਕਿੰਨੀ ਕੁ ਟੋਲੀ ਸੀ?
ਹਾਂਜੀ, ਉਹ ਤਕਰੀਬਨ ਸੌ ਡੇਢ ਸੌ ਬੰਦਾ ਸੀ ਜੀ, ਸੌ ਡੇਢ ਸੌ।
ਹੂੰ ਤਿਆਰ ਬਰ ਤਿਆਰ ਸੀ ਉਹ, ਤਿਆਰ ਬਰ ਤਿਆਰ।
ਹਾਂਜੀ, ਤਿਆਰ ਪਰ ਤਿਆਰ, ਰੌੜਾਂ ਉਹਨਾਂ ਦੇ ਕੋਲ, ਲੋਹੇ ਦੀਆਂ ਰੌੜਾਂ ਤੇ ਤੇਲ ਦੀਆਂ ਪੀਪੀਆਂ ਪੰਜ ਪੰਜ ਲੀਟਰ ਦੀਆਂ ਉਹਨਾਂ ਨੂੰ ਵੰਡਤੀਆਂ ਸੀ।
ਹੂੰ ਹੂੰ ਹੂੰ
ਬਸ ਤਿਆਰ ਸੀ ਜੀ ਆਉਣੇ ਵਾਲੇ ਇੱਥੇ ਦੇ, ਤੇ ਉਹ ਸਾਡਾ ਮੈਸੇਜ ਉਹਨਾਂ ਨੂੰ ਮਿਲ ਗਿਆ ਵੀ ਉਹ ਤਿਆਰ ਬੈਠੇ ਆ, ਤੁਸੀਂ ਜਾਇਓ ਨਾ ਉੱਥੇ ਤੇ ਮਾਹੌਲ ਖਰਾਬ ਹੋ ਜਾਏਗਾ। ਇਸ ਕਰਕੇ ਫਿਰ ਉਹ ਉਹ ਆਏ ਨਹੀਂ ਇੱਥੇ।
ਫਿਰ ਉਹ ਭੱਜਿਆ ਰਾਜ ਅ, ਜਾ ਕੇ ਬਨੂ ਆਪਣਾ ਜੀਰਕਪੁਰ ਤੋਂ ਅਰੈਸਟ ਕਰਾਇਆ ਉਹਨੂੰ। ਫਿਰ ਚੰਡੀਗੜ੍ਹ ਪੁਲਿਸ ਨੇ ਜਦ ਦੇਖਿਆ ਵੀ ਇੰਨਾ ਸਾਰੇ ਰੌਲਾ ਪੈ ਗਿਆ ਇੱਥੇ, ਪੁਲਿਸ ਵੀ ਪਹੁੰਚ ਗਈ, ਸੀ ਆਰ ਪੀ ਵਾਲੇ ਵੀ ਆ ਗਏ ਸਾਰੇ, ਵੀ ਇਹ ਅਨਾਉਂਸਮੈਂਟ ਹੋਈ ਕਿਸ ਤਰ੍ਹਾਂ।
ਹੂੰ
ਜਦ ਕਿਹਾ ਨਾ ਵੀ ਅਨਾਉਂਸਮੈਂਟ ਕੀਤੀ ਵੀ ਅਸੀਂ ਆਪਣੀ ਰਾਖੀ ਆਪ ਕਰਨੀ ਹੈ, ਤੇ ਸਾਰੇ ਪਹੁੰਚ ਗਏ। ਉਹ ਕਹਿੰਦੇ ਵੀ ਦੱਸੋ ਅਨਾਉਂਸਮੈਂਟ ਕਿਹਨੇ ਕਰੀ ਹੈ?
ਹੂੰ
ਉਹ ਫਿਰ ਸਰਪੰਚ ਕਹਿੰਦਾ ਮੈਂ ਹੀ ਕਰੀ ਹੈ, ਚਾਰੇ ਪਾਸੇ ਮੈਂ ਅਨਾਉਂਸਮੈਂਟ ਕਰਵਾ ਰਿਹਾ।
ਸਾਰੇ ਪਿੰਡ ਦਾ ਏਕਾ ਸੀ ਯਾਨੀ ਪੂਰਾ।
ਮੈਨੂੰ ਸਾਰਾ ਇੱਕ ਪਿੰਡ ਕੋਈ
ਤੁਹਾਨੂੰ ਪਲ ਪਲ ਦੀ ਰਿਪੋਰਟ ਵੀ ਮਿਲਦੀ ਸੀ ਕਿ ਉਹ ਬੰਦੇ ਉੱਥੇ ਇੰਨੇ ਇਕੱਠੇ ਹੋ ਰਹੇ ਨੇ?
ਬਿਲਕੁਲ ਬਿਲਕੁਲ
ਬੰਦੇ ਸੀ ਤੁਹਾਡੇ, ਕਿਵੇਂ ਫਿਰ ਰਿਪੋਰਟ ਮਿਲ ਜਾਂਦੀ ਸੀ ਤੁਹਾਨੂੰ?
ਦੇਖੋ, ਸਾਨੂੰ ਰਿਪੋਰਟ ਤਾਂ ਹੀ ਮਿਲੀ ਆ, ਉੱਥੋਂ ਬੰਦਾ ਆਇਆ ਦੋਜੀ ਸੀ ਦੁੱਧ ਪਾਉਣ ਵਾਲਾ ਬੰਦਾ, ਉਹਨੇ ਪੂਰੀ ਸਾਨੂੰ ਰਿਪੋਰਟ ਦਿੱਤੀ ਆ ਕੇ ਵੀ ਉਹ ਤਿਆਰ ਹੈ, ਤੁਸੀਂ ਚੌਕਸ ਹੋ ਜਾਓ।
ਹੂੰ ਹੂੰ
ਇਸ ਕਰਕੇ ਸਾਨੂੰ ਰਿਪੋਰਟ ਮਿਲਦੀ ਰਹਿੰਦੀ ਸੀ ਹਰ ਟਾਈਮ। ਤੇ ਸੀ I D ਵਗੈਰਾ ਵੀ ਚਲੋ ਆਉਂਦੀ ਰਹਿੰਦੀ, ਸਾਰੇ ਕੰਟਰੀਆਂ ਦੀ ਸੀ I D ਆਈ ਤਕਰੀਬਨ ਇੱਥੇ ਸਾਰੇ ਮਹੱਲੇ 'ਚ, ਸਾਰੇ ਕੰਟਰੀਆਂ ਦੇ, ਅਸੀਂ ਅਮਰੀਕਾ, ਸਾਰੀ ਸੀ I D ਇੱਥੇ ਪਹੁੰਚੀ ਹੈ।
ਹੂੰ
ਤੇ ਅਸੀਂ ਆਪਣਾ ਬਚਾਅ ਆਪ ਕੀਤਾ ਜੀ, ਖੁਦ ਖੁਦ ਬਚਾਅ ਕੀਤਾ ਤਾਂ ਹੀ।
ਹੂੰ ਜੇਕਰ ਜੇਕਰ ਤੁਸੀਂ ਨਾ ਉਸ ਸਮੇਂ ਸੁਚੇਤ ਹੁੰਦੇ ਜਾਂ ਠੀਕਰੀ ਪਹਿਰਾ ਲਾਉਂਦੇ ਮੋਰਚਾ, ਤਾਂ ਫਿਰ ਤਾਂ ਬਹੁਤ ਮਾੜੇ ਹਾਲਾਤ ਬਣ ਜਾਣੇ ਸੀ।
ਪਤਾ ਨਹੀਂ ਕਿਆ ਬਣਦਾ, ਕੋਈ ਕੋਈ ਕੁਝ ਵੀ ਹੋ ਸਕਦਾ ਸੀ,
ਹਾਂ, ਸਾਨੂੰ ਬਾਹਰ ਲੱਗਦੇ
ਹੂੰ ਹੂੰ
ਕੁਝ ਵੀ ਹੋ ਸਕਦੇ।
ਮਤਲਬ ਪੰਜਾਬ ਦੇ ਪਿੰਡਾਂ ਦਾ ਬਹੁਤ ਸਹਿਯੋਗ ਮਿਲਿਆ ਜੀ।
ਇਹ ਹੈ ਬਈ ਉਸ ਪਰਮਾਤਮਾ
ਹੂੰ
ਪੰਜਾਬ ਦੇ ਪਿੰਡਾਂ ਨੇ ਸਾਨੂੰ ਮਤਲਬ ਅਲਰਟ ਕਰਦੇ ਵੀ ਜੇ ਰਾਤ ਬਰਾਤ ਕਦੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਜਾਂਦੀ ਹੈ ਵੀ ਤੁਸੀਂ ਅਨਾਉਂਸਮੈਂਟ ਕਰ ਦਿਓ ਗੁਰਦੁਆਰਾ ਸਾਹਿਬ ਤੇ,
ਨਾਲ ਦੇ ਪੜੋਸੀ ਪਿੰਡਾਂ ਨੇ ਸਾਡੇ ਨੇ,
ਹੂੰ
ਅਸੀਂ ਪਹੁੰਚੋਗੇ ਜੋ ਮਰਜ਼ੀ ਹੋਵੇ।
ਵੀ ਅਸੀਂ ਆਪਣੇ ਆਪ ਤੁਹਾਡੀ ਮਦਦ ਵਾਸਤੇ ਆ ਜਾਵਾਂਗੇ।
ਉਦੋਂ ਜਦੋਂ ਅਨਾਉਂਸਮੈਂਟ ਹੁੰਦੀ ਸੀ, ਮੈਨੂੰ ਲੱਗਦਾ ਉੱਚਾ ਸੀ ਗੁਰਦੁਆਰਾ ਸਾਹਿਬ, ਇੰਨੀ ਉੱਚੇ ਸੀ?
ਉੱਚ ਹਾਂ
ਇਹੀ ਇਹੀ ਹੈ, ਇਹੀ ਹੈ
ਇਹ ਸ਼ੁਰੂ ਤੋਂ ਉਸ ਸਮੇਂ ਤੋਂ ਹੀ ਆ।
ਹਾਂ
ਸਭ
ਫਿਰ
ਨਹੀਂ, ਉਸ ਟਾਈਮ ਇਹ ਬਿਲਡਿੰਗ ਨਹੀਂ ਸੀ, ਪਰ
ਉਸ ਟਾਈਮ ਨਹੀਂ ਸੀ,
ਛੋਟੀ ਸੀ ਬਿਲਡਿੰਗ, ਇੰਨੇ ਉੱਚਾ
ਹੈ ਉੱਚਾ ਇੰਨੇ ਸੀ,
ਉੱਚਾ ਹੀ ਸੀਗਾ,
ਸੀ ਇਹਨਾਂ, ਪਰ
ਉੱਚਾ ਇੰਨੇ ਸੀ
ਇਹ ਤਾਂ ਅੱਧ ਤੱਕ ਤੱਕ ਅੱਧ ਤੱਕ ਸੀਗੀ ਸਾਰੇ
ਜਦੋਂ ਅਨਾਉਂਸਮੈਂਟ ਹੁੰਦੀ ਸੀ, ਕਿਉਂਕਿ ਜੰਗਲ ਸੀ, ਆਵਾਜ਼ ਸਾਰੇ ਪਾਸੇ ਜਾਂਦੀ ਹੋਣੀ ਹੈ ਨਾ,
ਵੀ ਉਸ ਟਾਈਮ ਬਹੁਤ ਲੰਬੀ ਆਵਾਜ਼ ਜਾਂਦੀ ਸੀ ਸਪੀਕਰ ਨਹੀਂ
ਪਾਸੇ, ਬਹੁਤ ਆਵਾਜ਼ ਲੰਬੀ ਸੀ।
ਉਹ ਬਿਲਡਿੰਗਾਂ ਇੰਨੀਆਂ ਉੱਚੀਆਂ ਨਹੀਂ ਸੀ।
ਨਹੀਂ ਜੀ ਨਹੀਂ,
ਨਹੀਂ ਨਹੀਂ।
ਹਾਂ, ਸਾਰੇ
ਆਵਾਜ਼ ਸਾਰੇ ਜਾਂਦੀ ਸੀ।
ਉਸ ਟਾਈਮ ਤਾਂ ਘੱਟ ਸੀ
ਅੱਛਾ, ਰਾਤ ਨੂੰ ਟਿਕੀ ਵੀ ਆਵਾਜ਼ ਤਾਂ ਹੋਰ ਵੀ ਜ਼ਿਆਦਾ ਆਵਾਜ਼ ਜਾਂਦੀ ਸੀ
ਜਾਂਦੀ ਸੀ ਆਵਾਜ਼।
ਆਵਾਜ਼,
ਸਪੀਕਰਾਂ ਦੀ, ਕਿਉਂ ਜੇ ਇੱਥੇ ਪਾਠ ਵੀ ਹੁੰਦਾ ਸੀ ਤਾਂ ਲਾਗ ਲਾਗ ਦੇ ਪਿੰਡਾਂ ਦੇ ਵੀ ਨੇੜੇ ਨੇੜੇ ਪਿੰਡ ਹੈ, ਝਾਂਪਰ ਨੇੜੇ ਪਿੰਡ ਹੈਗਾ, ਰਾਏਪੁਰ ਨੇੜੇ ਪਿੰਡ ਹੈਗਾ, ਇਹ ਕਿਲੋ
ਤੇ
ਸਾਰਿਆਂ ਨੂੰ ਆਵਾਜ਼ ਪਹੁੰਚਦੀ।
ਕਿਲੋ ਡੇਢ ਕਿਲੋਮੀਟਰ ਤੇ ਪਿੰਡ ਹੈਗੇ ਇਹ।
ਹੁਣ ਵੀ ਹੁਣ ਵੀ ਪਿੰਡ ਦੇ ਵਿੱਚ ਕੋਈ ਜਾਂ ਸੀ I D ਜਾਂ ਹੁਣ ਵੀ ਜਦੋਂ ਤੁਸੀਂ ਪ੍ਰੋਗਰਾਮ ਕਰਦੇ ਹੋ, ਹੁਣ ਵੀ ਕਰਦੇ ਨੇ ਦੇਖ ਰੇਖ ਤੁਹਾਡੀ ਕਰਦੇ ਨੇ, ਪੁੱਛ
ਹਾਂਜੀ, ਸੀ I D ਆਉਂਦੀ ਹੈ ਜੀ, ਸੀ I D ਆਉਂਦੀ ਹੈ ਜੀ, ਉਹ ਤਾਂ ਸਵੇਰੇ ਆ ਜਾਂਦੀ ਜਲਦੀ, ਉਹ ਸੀ I D ਰਾਤ ਨੂੰ ਵੀ ਆ ਜਾਂਦੀ ਆ
ਉਸ ਸੀ I D ਤਾਂ ਆਉਂਦੀ ਹੈ ਜੀ, ਸੀ I D ਆਉਂਦੀ ਹੈ ਜੀ, ਉਨਕੀ ਡਿਊਟੀ ਹੈ,
ਹੂੰ
ਤੇ ਉਹ ਪੁੱਛ ਗਿੱਛ ਪੂਰਾ ਕਰਕੇ ਜਾਂਦੇ ਆ ਉਹ।
ਪੂਰਾ ਉਹ ਕਰਦੇ ਆ।
ਪੁੱਛ ਗਿੱਛ ਪੂਰਾ ਕਰਦੇ ਵੀ ਕਿਤੇ ਦੁਬਾਰੇ ਤਾਂ ਨਹੀਂ ਇਸ ਤਰ੍ਹਾਂ ਦੀ ਕੋਈ ਸਰਗਰਮੀ ਹੋ ਰਹੀ ਪਿੰਡ 'ਚ ਨਾ।
ਹਾਂ ਹਾਂਜੀ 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 ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਕੋਈ ਪ੍ਰਭਾਵ ਵੀ ਪਏ ਨੇ ਪਿੰਡ ਤੇ ਜਾਂ ਪਿੰਡ ਦੇ ਵਸਨੀਕਾਂ ਤੇ ਉਹ ਚੀਜ਼ਾਂ ਨੂੰ ਲੈ ਕੇ?
ਨਹੀਂ ਨਹੀਂ, ਕੋਈ ਨਹੀਂ, ਇੱਥੇ ਕੋਈ ਪ੍ਰਭਾਵ ਨਹੀਂ ਪਿਆ ਉਹਦਾ, ਇੱਥੇ ਬੜਾ ਸ਼ਾਂਤੀਪੂਰਵਕ ਮਾਹੌਲ ਰਿਹਾ ਹੈਗਾ ਜੀ।
ਹੂੰ ਹੂੰ
ਠੀਕ ਹੈ ਜੀ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੀ ਸਾਨੂੰ ਕਦੇ ਪਿੰਡ ਵਾਲਿਆਂ ਨੂੰ ਕਿਸੇ ਨੂੰ ਤੰਗ ਨਹੀਂ ਕਰਿਆ ਜੀ, ਐਵੇਂ ਕਹੀਏ ਜਿਸ ਤਰ੍ਹਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਮੁੰਡੇ ਚੱਕ ਚੱਕ ਕੇ ਬਹੁਤ ਮਾਰੇ ਜਾਂਗੇ, ਪਰ ਇੱਥੇ ਇੱਦਾਂ ਦਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹੈ ਸਾਨੂੰ ਕਿਸੇ ਨੂੰ ਵੀ ਬਾਹਰ, ਸਿਰਫ ਉਹਨਾਂ ਦੀ ਫੈਮਿਲੀ ਨੂੰ ਜਿਹੜੇ ਇੱਕ ਦੋ ਬੰਦੇ ਸੀ ਮੇਨ ਮੇਨ, ਜਿਸ ਤਰ੍ਹਾਂ ਉਹਦਾ ਫਾਦਰ ਹੋ ਗਿਆ,
ਜਿਵੇਂ ਹੂੰ
ਉਹਨਾਂ ਨੂੰ ਲੈ ਗਏ ਸੀ।
ਉਹਨਾਂ ਨੂੰ ਲੈ ਕੇ ਗਏ ਸੀ, ਤੇ ਜਿਹੜੇ ਉਹਦੇ ਨਾਲ ਕਰੀਬੀ ਸੀ ਇੱਕ ਦੋ, ਉਸ ਟਾਈਮ ਤਾਂ ਕਰਿਆ ਜੀ, ਉਸ ਟਾਈਮ ਦਾ ਟੌਰਚ
ਉਹਨਾਂ ਨੂੰ ਵੀ ਕਰਦੇ ਸੀ ਵੀ ਟੌਰਚਰ ਤਸ਼ੱਦਦ?
ਹਾਂਜੀ, ਉਸ ਟਾਈਮ ਲੈ ਗਏ ਉਹ, ਦੋ
ਉਸ ਟਾਈਮ ਦਾ ਟੌਰਚ ਕਰਿਆ, ਪਰ ਉਹ ਤੋਂ ਬਾਅਦ
ਉਸ
ਹਫ਼ਤਾ ਰੱਖਿਆ ਉਹਨਾਂ ਦਾ।
ਨਹੀਂ।
ਟਾਈਮ ਤਾਂ ਉਹਦੀ ਮਿਸੇਜ਼ ਨੂੰ ਵੀ ਬਹੁਤ ਟੌਰਚਰ ਕਰਿਆ।
ਹੂੰ
ਈਵਨ ਕਹਿੰਦੇ ਵੀ ਇਹਦੇ ਵਿੱਚ ਚੂਹੇ ਛੱਡੇ ਗਏ।
ਹੂੰ
ਇੱਥੇ ਤੇ ਰਿਪੋਰਟ ਹੈਗੀ। ਬਹੁਤ ਤੰਗ ਕਰਿਆ ਉਹਨੂੰ ਵੀ, ਟੌਰਚਰ।
ਚਲੋ ਉਹਦਾ ਟੌਰਚਰ ਤਾਂ ਪੁਲਿਸ ਵਾਲੇ ਫਿਰ ਜਿਸ ਤਰ੍ਹਾਂ ਆਪਣੇ ਹਿਸਾਬ ਗੱਲ ਕਰਦੇ ਤਾਂ ਤਦ ਕਰਿਆ।
ਤਸ਼ੱਦਦ ਜਾਣੀ ਪੂਰਾ ਉਹਨਾਂ ਦੇ ਪਰਿਵਾਰ ਨੇ ਝੱਲਿਆ।
ਬਿਲਕੁਲ, ਉਹਨਾਂ ਦੇ ਪਰਿਵਾਰ ਨੇ ਬੜਾ ਦੁੱਖ ਝੱਲਿਆ।
ਹਾਂਜੀ ਹਾਂਜੀ।
ਇਹ ਨਹੀਂ ਬਾਕੀ ਹੈ ਜੀ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਇੱਕ ਇਹਦਾ ਵੀ ਦੇ ਦਿਓ, ਗੁਰੂ ਨਾਨਕ ਦੇਵ ਜੀ।
ਤਾਂ ਇਸ ਸਮੇਂ ਅਸੀਂ ਮਲੋਆ ਪਿੰਡ ਦੇ ਵਿੱਚ ਸੀ, ਤਾਂ ਮਲੋਆ ਪਿੰਡ ਦੇ ਬਜ਼ੁਰਗ ਸਾਡੇ ਨਾਲ ਸੀ। ਭਾਵੇਂ ਕਿ ਉਸ ਸਮੇਂ ਇਹਨਾਂ ਦੀ ਉਮਰ ਬਹੁਤ ਘੱਟ ਸੀ, ਜਵਾਨੀ ਪਹਿਰਾ ਸੀ, ਤਾਂ ਨੌਕਰੀਆਂ ਵੀ ਕਰਦੇ ਸੀ। ਤਾਂ ਉਸ ਸਮੇਂ ਇਹਨਾਂ ਨੇ ਮਲੋਆ ਪਿੰਡ ਦੇ ਵਿੱਚ ਮੋਰਚਾਬੰਦੀ ਕਰਕੇ ਸੁਰੱਖਿਅਤ ਇਹਨਾਂ ਨੇ ਕੀਤਾ। ਤਾਂ ਪਿੰਡ ਦੇ ਵਿੱਚ ਠੀਕਰੀ ਪਹਿਰਾ ਲੱਗਦਾ ਸੀ, ਤਾਂ ਜਿੰਨੇ ਵੀ ਪਿੰਡ ਦੇ ਨੌਜਵਾਨ ਸੀ, ਪਿੰਡ ਦੇ ਵਸਨੀਕ ਸੀ, ਤਾਂ ਇੱਕ ਥਾਵੇਂ ਤੰਬੂ ਲਗਾ ਕੇ ਮੋਰਚਾ ਲਗਾ ਇਹਨਾਂ ਨੇ ਲਿਆ ਸੀ। ਤਾਂ ਇਹ ਵੀ ਇਹਨਾਂ ਨੂੰ ਖਬਰਾਂ ਮਿਲਦੀਆਂ ਸੀ ਕਿ ਇੱਕ ਭੀੜ ਸੀ ਜਿਹੜੀ ਉਹ ਡੱਡੂ ਮਾਜਰੇ ਮੌਜੂਦ ਸੀ। ਤਾਂ ਉਹਨਾਂ ਨੇ ਪੈਟਰੋਲ ਅਤੇ ਡੀਜ਼ਲ ਵੀ ਪੀਪੀਆਂ ਦੇ ਵਿੱਚ ਵੰਡ ਦਿੱਤਾ ਸੀ। ਉਹਨਾਂ ਨੇ ਇਹ ਠਾਣ ਲਈ ਸੀ ਕਿ ਮਲੋਏ ਨੂੰ ਅੱਗ ਲਾ ਕੇ ਫੂਕਣਾ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਘਟਨਾ ਵਾਪਰੀ, ਕਾਨਪੁਰ ਦੇ ਵਿੱਚ ਉਹ ਉਹ ਚੀਜ਼ਾਂ ਸਾਹਮਣੇ ਆਈਆਂ ਤਸਵੀਰਾਂ, ਰਾਜਸਥਾਨ ਦੇ ਵਿੱਚ ਉਹ ਚੀਜ਼ਾਂ ਸਾਹਮਣੇ ਆਈਆਂ, ਯੂਪੀ ਦੇ ਵਿੱਚ ਉਹ ਚੀਜ਼ਾਂ ਸਾਹਮਣੇ ਆਈਆਂ। ਇਹ ਸਾਰੀਆਂ ਚੀਜ਼ਾਂ ਨੇ ਕਰਨ ਦੇ ਲਈ ਉਹਨਾਂ ਨੇ ਮਨ ਬਣਾ ਲਿਆ ਸੀ ਕਿ ਮਲੋਏ ਨੂੰ ਵੀ ਆਪਾਂ ਨੇ ਖਤਮ ਕਰਨਾ, ਮਲੋਏ ਨੂੰ ਵੀ ਆਪਾਂ ਨੇ ਰਾਖ ਕਰ ਦੇਣਾ। ਪਰ ਪਿੰਡ ਵਾਸੀਆਂ ਦੀ ਸਮਝ ਦੇ ਨਾਲ ਅੱਜ ਮਲੋਆ ਹੱਸਦਾ ਵਸਦਾ ਜਿਹੜਾ ਇਸ ਸਮੇਂ ਹਰਿਆ ਭਰਿਆ ਹੈ, ਤਾਂ ਡਿਵੈਲਪ ਵੀ ਹੋਇਆ, ਤਾਂ ਕਾਫੀ ਪ੍ਰਭਾਵ ਵੀ ਪਿਆ। ਤਾਂ ਉਸ ਸਮੇਂ ਦੀਆਂ ਗੱਲਾਂ ਇਹਨਾਂ ਬਜ਼ੁਰਗਾਂ ਨੇ ਸਾਂਝੀਆਂ ਕੀਤੀਆਂ ਨੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਚੰਡੀਗੜ੍ਹ, ਮਲੋਆ।